ਜੋ ਕੁਛ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਹੋਇਆ, ਉਹ ਬੇਹੱਦ ਹੀ ਮੰਦਭਾਗਾ ਹੈ। ਕਰੋੜਾਂ ਰੁਪਏ ਦਾ ਖਰਚਾ ਆਉਂਦਾ ਹੈ ਇੱਕ ਦਿਨ ਦੀ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਹੁੰਦੀ ਹੈ ਉਹਨੂੰ ਚਲਾਉਣ ਦੇ ਉੱਤੇ, ਤੇ ਪੰਜਾਬ ਦੇ ਲੋਕ ਇਹ ਆਸ ਕਰਦੇ ਨੇ ਕਿ ਵਿਧਾਨ ਸਭਾ ਦੇ ਵਿੱਚ ਪੰਜਾਬੀਆਂ ਦੇ ਮੁੱਦਿਆਂ ਤੇ ਗੱਲ ਹੋਊਗੀ, ਸੋਸ਼ਲ ਵੈਲਫੇਅਰ ਸਕੀਮਾਂ ਦੇ ਉੱਤੇ ਗੱਲ ਹੋਊਗੀ, ਡਿਵੈਲਪਮੈਂਟ ਦੇ ਉੱਤੇ ਗੱਲ ਹੋਊਗੀ। ਪਰ ਬਹੁਤ ਮੰਦਭਾਗਾ ਹੈ ਕਿ ਜਿਹੜੀ ਅੱਜ ਦੀ ਵਿਧਾਨ ਸਭਾ, ਉੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜ਼ੋਰ ਹੀ ਸਾਰਾ ਇਸ ਗੱਲ ਤੇ ਲੱਗਿਆ ਹੈ ਕਿ ਅਸੀਂ ਪੰਜਾਬੀਆਂ ਨੂੰ ਦਿਖਾ ਦਈਏ ਕਿ ਅਸੀਂ ਇੱਕ ਦੂਜੇ ਦਾ ਕਿੰਨਾ ਵਿਰੋਧ ਕਰਦੇ ਹਾਂ, ਕਿਉਂਕਿ ਦੇਸ਼ 'ਚ ਇਹਨਾਂ ਦਾ ਸਮਝੌਤਾ ਹੈ। ਅਰਵਿੰਦ ਕੇਜਰੀਵਾਲ, ਰਾਹੁਲ ਗਾਂਧੀ ਇਕੱਠੇ ਨੇ ਤੇ ਪੰਜਾਬ ਦੇ ਵਿੱਚ ਸਿਰਫ ਸੌੜੀ ਸਿਆਸਤ ਕਰਕੇ ਅੱਡੋ ਅੱਡੀ ਚੋਣਾਂ ਜ਼ਰੂਰ ਲੜਨੀਆਂ ਨੇ, ਪਰ ਅੰਦਰੋਂ ਇਕੱਠੇ ਨੇ, ਕਿਉਂਕਿ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਦੋਨਾਂ ਦਾ ਹੀ ਖੜਗੇ ਸਾਹਿਬ ਨੇ। ਮੈਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਵਿਧਾਨ ਸਭਾ ਦੇ ਵਿੱਚ ਤੁਸੀਂ ਇੱਕ ਵਾਰ ਫੇਰ ਇਹ ਗੱਲ ਕਹੀ ਹੈ ਰਾਜਾ ਵੜਿੰਗ ਨੂੰ ਕਿ ਤੂੰ ਬਹਿ ਜਾ, ਨਹੀਂ ਤੇਰਾ ਬੱਸਾਂ ਦੀ ਬਾਡੀਆਂ ਵਾਲਾ ਕੇਸ ਖੋਲ ਦੂੰਗਾ, ਚਾਰ ਦਿਨ ਬਾਅਦ ਵੀ ਤਾਂ ਬੈਠੇਗਾ। ਮੁੱਖ ਮੰਤਰੀ ਸਾਹਿਬ, ਤੁਸੀਂ ਮਜਬੂਰ ਕਿਉਂ ਹੋ? ਐਡਾ ਮਜਬੂਰ ਮੁੱਖ ਮੰਤਰੀ ਕਿਸੇ ਨੇ ਪਹਿਲੀ ਵਾਰ ਦੇਖਿਆ। ਤੁਹਾਡੇ ਕੋਲ ਵਿਜੀਲੈਂਸ ਦਾ ਮਹਿਕਮਾ, ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਕਦੇ ਚਰਨਜੀਤ ਚੰਨੀ ਸਾਹਿਬ ਨੇ ਦੋ ਕਰੋੜ ਦੀ ਰਿਸ਼ਵਤ ਮੰਗ ਲਈ ਤੁਹਾਡੇ ਤੋਂ, ਉਹ ਤੇ ਨਹੀਂ ਕਾਰਵਾਈ ਹੋਈ। ਕਦੇ ਤੁਸੀਂ ਘੋੜਿਆਂ ਦੀ ਗੱਲ, ਕਦੇ B M W ਦੀ ਗੱਲ, ਕਦੇ ਗੋਲਡੀ ਬਰਾੜ ਦੀ ਗੱਲ, ਕਦੇ ਸੁਖ ਵਿਲਾਸ ਦੀ ਗੱਲ। ਤੁਹਾਡੇ ਕੋਲੇ ਕਾਰਵਾਈ ਕਰਨ ਨੂੰ ਤੁਹਾਡੇ ਕਿਸੇ ਨੇ ਹੱਥ ਫੜੇ ਨੇ, ਜਾਂ ਵਿਜੀਲੈਂਸ ਤੁਹਾਡੀ ਸੁਣਦੀ ਨਹੀਂ, ਪੰਜਾਬ ਪੁਲਿਸ ਤੁਹਾਡੀ ਸੁਣਦੀ ਨਹੀਂ, ਜਾਂ ਤੁਸੀਂ ਇਕੱਲੇ ਡਰਾਮੇ ਕਰਦੇ ਹੋ? ਸੋ ਵਿਧਾਨ ਸਭਾ 'ਚ ਕਿਰਪਾ ਕਰਕੇ ਇਹ ਦਿਖਾਉਣ ਨਾਲੋਂ ਕਿ ਭਾਈ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦਾ ਵਿਰੋਧ ਕਰ ਰਹੇ ਨੇ ਤੇ ਤੁਸੀਂ ਪੰਜਾਬੀਆਂ ਦਾ ਸਮਾਂ ਤੇ ਪੈਸਾ ਦੋਨੋਂ ਬਰਬਾਦ ਕਰ ਰਹੇ ਹੋ, ਸੋ ਕਿਰਪਾ ਕਰਕੇ ਵਿਧਾਨ ਸਭਾ ਦੇ ਵਿੱਚ ਲੋਕ ਭਲਾਈ ਦੀ ਗੱਲ ਕਰੋ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰੋ, ਪੰਜਾਬ ਦੀ ਬਿਹਤਰੀ ਦੀ ਗੱਲ ਕਰੋ। ਇਹ ਤਮਾਸ਼ਬੀਨੀ ਇਹ ਬੰਦ ਹੋਣੀ ਚਾਹੀਦੀ।